ਕਿਸੇ ਵੀ ਜਥੇਬੰਦੀ ਦਾ ਸੰਬੰਧ ਆ, ਕੁਝ ਡਾਕਟਰ ਵੀ ਹੈ, ਬਿਜਲੀ ਵਾਲੇ ਵੀ ਆ, ਹੋਰ ਮੇਰੇ ਵੀਰ ਬਹੁਤ ਸਾਰੇ ਹੈਗੇ ਆ। ਉਹਨਾਂ ਸਿੱਧੂਪੁਰ ਜਥੇਬੰਦੀ ਲਈ ਬਹੁਤ ਬਹੁਤ ਧੰਨਵਾਦ ਆ। ਔਰ
26 ਜਨਵਰੀ ਦੇ ਰੋਸ ਦੇ ਵਿੱਚ ਟਰੈਕਟਰ ਮਾਰਚ ਕੀਤਾ, ਜਿਸ ਦੇ ਵਿੱਚ ਸੰਧਵਾਂ ਤੇ ਹਰੀਨੌਂ ਜੋ ਹੈ ਉਹਨਾਂ ਨੇ ਪਿੰਡ ਦੇ ਉਹ ਪੁਲ ਦੇ ਉੱਪਰ ਸਾਰੇ ਲੱਗੇ ਹੋਏ ਹਨ।
ਪਿਛਲੇ ਲੰਮੇ ਸਮੇਂ ਤੋਂ ਖਨੌਰੀ ਬਾਰਡਰ ਤੇ ਧਰਨਾ ਦੇ ਰਹੇ ਕਿਸਾਨ ਜਥੇਬੰਦੀਆਂ ਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ। ਖਨੌਰੀ ਬਾਰਡਰ ਤੋਂ ਆਏ ਹੁਕਮਾਂ ਅਨੁਸਾਰ ਪੂਰੇ ਪੰਜਾਬ ਅੰਦਰ ਕਿਸਾਨ ਜਥੇਬੰਦੀਆਂ ਵੱਲੋਂ 26 ਜਨਵਰੀ 2025 ਨੂੰ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਦੀ ਲੜੀ ਤਹਿਤ ਕੋਟਕਪੂਰਾ ਦੇ ਨੇੜਲੇ ਪਿੰਡ ਸੰਧਵਾਂ ਅਤੇ ਹਰੀਨੌਂ ਇਕਾਈਆਂ ਦੇ ਕਿਸਾਨਾਂ ਵੱਲੋਂ ਸਾਂਝੇ ਤੌਰ ਤੇ ਟਰੈਕਟਰ ਮਾਰਚ ਕੱਢਿਆ ਗਿਆ ਅਤੇ ਕੋਟਕਪੂਰਾ ਵਿੱਚ ਸਥਿਤ ਅੰਡਾਨੀ ਅੰਬਾਨੀ ਸੈਲੋ ਪਲਾਂਟ ਅੱਗੇ ਧਰਨਾ ਦਿੱਤਾ ਗਿਆ। ਇਸ ਸਮੇਂ ਕਿਸਾਨ ਜਥੇਬੰਦੀਆਂ ਵੱਲੋਂ ਕੱਢੇ ਜਾ ਰਹੇ ਟਰੈਕਟਰ ਮਾਰਚ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਅਤੇ ਹੋਰ ਕਈ ਜਥੇਬੰਦੀਆਂ ਨੇ ਸਹਿਯੋਗ ਦਿੰਦਿਆਂ ਸ਼ਿਰਕਤ ਕੀਤੀ।
ਹਾਂਜੀ, ਅੱਜ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ ਵੱਲੋਂ ਮੈਂ ਡਾਕਟਰ ਅਮਰਤਵੀਰ ਸਿੰਘ ਸਿੱਧੂ, ਜੋ ਕਿਸਾਨ ਜਥੇਬੰਦੀਆਂ ਦਾ ਟਰੈਕਟਰ ਮਾਰਚ ਸੀਗਾ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 2 ਮਹੀਨਿਆਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹਨ, ਪਰ ਬੇਸ਼ਰਮ ਤੇ ਜਿਹੜੀਆਂ ਢੀਠ ਸਰਕਾਰਾਂ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਿਹੜੇ ਸਾਡੇ ਮਸਲੇ ਆ ਜਿਉਂ ਦੀ ਤਿਉਂ ਹੀ ਆ। ਅਸੀਂ ਆਪਣੀ ਜਥੇਬੰਦੀ ਵੱਲੋਂ ਪਿੰਡਾਂ ਵਿੱਚ ਜਿਹੜੇ ਡਾਕਟਰ ਕੰਮ ਕਰਦੇ ਆ, ਪੁਰਜੋਰ ਸਮਰਥਨ ਕਰਦੇ ਆ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸਮੇਂ-ਸਮੇਂ ਤੇ ਪਹਿਲਾਂ ਵੀ ਅਸੀਂ ਜਦੋਂ ਵੀ ਕਿਤੇ ਇਸ ਤੋਂ ਪਹਿਲਾਂ ਲੰਬਾ ਮੋਰਚਾ ਲੱਗਿਆ ਸੀਗਾ, ਉਹਦੇ ਵਿੱਚ ਵੀ ਅਸੀਂ ਉੱਥੇ ਕੈਂਪ ਲਾ ਕੇ ਮੁੱਢਲੀ ਸਹਾਇਤਾ ਦਿੰਦੇ ਰਹੇ ਹਾਂ। ਹੁਣ ਵੀ ਸਾਡੀ ਜਥੇਬੰਦੀ ਦੇ ਬਹੁਤ ਸਾਰੇ ਮੈਂਬਰ ਉੱਥੇ ਬੈਠੇ ਨੇ, ਜਿਹੜੇ ਕਿ ਫਸਟ ਏਡ ਸਾਰੇ ਕਿੰਨਾ ਲੋੜ ਪੈਣ ਤੇ ਦਿੰਦੇ ਨੇ। ਅੱਜ ਅਸੀਂ ਇਸ ਧਰਨੇ ਦਾ ਜਿਹੜਾ ਅੱਜ ਜੋ ਮੋਰਚਾ ਲੱਗਿਆ ਵਾ, ਇਹਦਾ ਸਮਰਥਨ ਕਰਦੇ ਹਾਂ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਸਨ।
ਬੁਲਾਰਿਆਂ ਨੇ ਦੱਸਿਆ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਸੰਘਰਸ਼ ਤੇਜ਼ ਕਰਨਗੇ।
ਕਾਨੂੰਨ ਪਾਸ ਕੀਤੇ ਆ, ਉਹਨਾਂ ਦੇ ਉਲਟ 26 ਜਨਵਰੀ ਦੇ ਰੋਸ ਦੇ ਵਿੱਚ ਟਰੈਕਟਰ ਮਾਰਚ ਕੀਤਾ, ਜਿਸ ਦੇ ਵਿੱਚ ਸੰਧਵਾਂ ਤੇ ਹਰੀਨੌਂ ਜੋ ਹੈ ਉਹਨਾਂ ਨੇ ਪਿੰਡ ਦੇ ਉਹ ਪੁਲ ਦੇ ਉੱਪਰ ਸਾਰੇ ਲੱਗੇ ਹੋਏ ਹਨ ਤੇ ਸਾਡੇ ਨਾਲ ਜੋ ਸਾਥ ਵੀ ਦਿੱਤਾ ਉਹਨਾਂ ਨੇ ਸਾਰਿਆਂ ਨੇ, ਹੋਰ ਯੂਨੀਅਨਾਂ ਵੀ ਹੈਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਦੀ 26 ਜਨਵਰੀ ਦੇ ਟਰੈਕਟਰ ਮਾਰਚ 'ਚ ਆਪਣਾ ਨਿੱਜੀ ਕੰਮ ਨੂੰ ਛੱਡਦੇ ਹੋਏ ਇੱਕ ਜਿਹੜਾ ਸਾਡਾ ਸਰਦਾਰ, ਸਾਡਾ ਜਰਨੈਲ 2 ਮਹੀਨਿਆਂ ਤੋਂ ਉੱਪਰ ਮਰਨ ਵਰਤਨ ਤੇ ਖਨੌਰੀ ਬਾਰਡਰ ਤੇ ਬੈਠੇ ਆ ਨਾ, ਉਹਨਾਂ ਦੀ ਕਾਲ ਤੇ ਜਿਹੜੇ ਅੱਜ ਇੱਥੇ ਆਏ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਤੁਹਾਨੂੰ ਵੀਰੋ ਇਹ ਬੇਨਤੀ ਕਰਦਾ ਕਿ ਲੜਾਈ ਇਕੱਲੀ ਕਿਸਾਨਾਂ ਦੀ ਨਹੀਂ। ਕਈ ਮੇਰੇ ਭਰਾ ਇਹ ਸੋਚਦੇ ਆ ਕਿ ਲੜਾਈ ਇਕੱਲੇ ਕਿਸਾਨਾਂ ਦੀ ਆ। ਇਹ ਕਿਸਾਨਾਂ ਦੀ ਨਹੀਂ ਲੜਾਈ, ਇਹ ਰੋਟੀ ਖਾਣ ਵਾਲੇ, ਅੰਨ ਖਾਣ ਵਾਲੇ ਹਰ ਵਿਅਕਤੀ ਦੀ ਲੜਾਈ ਆ ਇਹ। ਹੁਣ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਮਿਸਾਲ ਆ। ਮੈਂ ਕੈਮਰਾ ਵੀਰ ਨੂੰ ਕਹੂੰਗਾ, ਸ਼ਾਇਦ ਇੱਥੋਂ ਦਿਸਣਗੇ ਨਾ, ਸੈਲੋ ਆ ਸਾਡੇ, ਆਹ ਅਸਮਾਨ ਨੂੰ ਛੂੰਹਦੇ ਆ ਸੈਲੋ ਸਾਡੇ ਇਹ। ਇਹਨਾਂ 'ਚ ਲੱਖਾਂ ਟਨ ਕਣਕ ਪਈ ਆ, ਜਿਹੜੀ ਇੱਕੋ ਸਟੋਰ ਕਰੀ ਬੈਠੇ ਆ ਤੇ ਸਾਡੇ ਮਜ਼ਦੂਰ ਤੇ ਸਾਡੇ ਛੋਟੇ ਵਪਾਰੀ, ਛੋਟਾ ਮਜ਼ਦੂਰ ਤੇ ਰੋਟੀ ਇਹਨੂੰ ਅੱਜ ਇੱਕ ਮੈਂ ਨਾ 40 ਰੁਪਏ ਕਿਲੋ ਕਣਕ ਹੋਈ ਪਈ ਆ। ਇਸੇ ਇਹੀ ਲੜਾਈ ਆ ਜੋ ਸਾਡੇ ਜਰਨੈਲ ਬੈਠੇ ਨੇ ਉੱਥੇ ਭੁੱਖ ਹੜਤਾਲ ਤੇ, ਇਹੀ ਲੜਾਈ ਆ ਸਾਡੀ। ਇਹ ਲੜਾਈ ਆ ਕਿ ਉਹ ਹਰ ਬੰਦਾ ਆਪਾਂ ਅੰਨ ਖਾਨਾ, ਅੰਨ ਦੀ ਕਿਉਂ ਲੜਾਈ ਆ ਹਰ ਬੰਦੇ ਦੀ, ਇਹ ਮੈਂ ਤੁਹਾਨੂੰ ਤਾਂ ਦੱਸਦਾ। ਉਹ ਜਰਨੈਲ ਦੀ ਇਕੱਲੇ ਦੀ ਲੜਾਈ ਨਹੀਂ ਜਾਂ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ। ਇਹੀ ਕਾਰਨ ਆ ਸਾਡੀ ਇਹੀ ਮੰਗ ਆ ਕਿ ਇਹਦਾ ਕੰਟਰੋਲ ਰੇਟ ਹੋਵੇ ਕੋਈ, ਜਿੱਦੇ ਇਹਨਾਂ ਜਿਹੜੇ ਪੂੰਜੀਪਤੀ ਇਹਨਾਂ ਦੇ ਹੱਥ ਜਾ ਵੜਿਆ, ਆਪਾਂ ਨੂੰ ਇਹ 40 ਤਾਂ ਕੀ 4-400 ਨੂੰ ਆਟਾ ਮਿਲਣਾ ਆ। ਤੁਹਾਡੇ ਸਾਹਮਣੇ ਆ, ਵੇਖ ਲਓ ਲੱਖਾਂ ਟਨ ਕਣਕ ਆਪਦੇ ਇਹਨਾਂ ਨੇ ਗਡਾਊਨ ਕੀਤੇ ਆ ਤੇ ਇੱਕ ਆਮ ਬੰਦਾ ਅੱਜ 40 ਰੁਪਏ ਲੈ ਕੇ ਆਟਾ ਖਾ ਲੂਗਾ? ਕੰਮ ਕਰਨ ਲਈ ਉਹਦੇ ਸਰਕਾਰਾਂ ਦਾ ਇਹੋ ਜਿਹਾ ਸਿਸਟਮ ਆ, ਉਹਦੀ ਆਮਦਨ ਵਿਚਾਰੇ ਦੀ 10 ਰੁਪਏ ਨਹੀਂ ਹੱਥ ਤੱਕ, ਤੇ ਆਟਾ ਚਾਰ 50 ਰੁਪਏ ਨੂੰ ਲੈ ਕੇ ਕਿੱਥੋਂ ਖਾ ਲੂਗਾ ਉਹ? ਇਹ ਮੈਂ ਤਾਂ ਹਰ ਵਰਗ ਦੇ, ਮੈਂ ਹਰ ਲੋਕਾਂ ਨੂੰ ਬੇਨਤੀ ਕਰਦਾ, ਇਹ ਸੰਘਰਸ਼ ਸਾਰਿਆਂ ਦਾ ਆਪਣਾ, ਆਓ ਸਾਰੇ ਨਿੱਤ ਉਹਨਾਂ ਦੇ ਜੋ ਆਪਣਾ ਜਰਨੈਲ ਉੱਤੇ ਕਿੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ, ਉਹਨਾਂ ਦਾ ਸਾਥ ਦੇਈਏ। ਇਹ ਆਪਣੀ ਸਾਂਝੀ ਲੜਾਈ ਆ, ਹਰ ਦੀ ਲੜਾਈ ਆ। ਇਹ ਮੋਦੀ ਸਰਕਾਰ ਆ ਜਿਹੜੀ, ਇਹ ਤੁਸੀਂ ਵੇਖ ਰਹੇ ਆ ਕੀ ਕੁਛ ਆ। ਇਹ ਥੋੜੇ ਸਮੇਂ 'ਚ ਮੇਰੀ ਜਿੰਨੀ ਮੈਂ ਆਪਦੀ ਨਿਗਾਹ 'ਚ ਵੇਖਿਆ, ਸਾਰੀ ਉਮਰ ਦੀ ਧਰਤੀ ਉਪਜਾਊ ਆ, ਕਿਤੇ ਸੜਕਾਂ ਤੇ ਵੇਖਿਆ ਸੀ ਤੁਸੀਂ ਇੰਨੇ ਵੱਡੀ ਤਦਾਦ ਤੇ ਇਹ ਸੜਕਾਂ ਵਾਲਾ ਏਰੀਆ ਸਾਰਾ ਕਵਰ ਹੋ ਰਿਹਾ? ਤੁਸੀਂ ਵੀ ਜਾਂਦੇ ਆ ਬਾਹਰ ਅੰਦਰ ਵੇਖੋ, ਜਿੰਨਾ ਸੜਕਾਂ ਦਾ ਏਰੀਆ ਉਹ ਸਾਰਾ ਉਹਨਾਂ ਨੇ ਜਿੰਨੀ ਜ਼ਮੀਨ ਸੀਗੀ ਉਪਜਾਊ ਸੜਕਾਂ ਦੇ ਨੇੜੇ ਤੇੜੇ ਸਾਰੀ ਇਹ ਕਾਰਪੋਰੇਟ ਘਰਾਣਿਆਂ ਨੇ ਹੜੱਪ ਲਈ। ਮੈਂ ਵੀ ਸਾਡੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਜਿਹੜੇ ਇਸ ਤੋਂ ਪਹਿਲਾਂ 5 ਸਾਲ ਜਾਂ 10 ਸਾਲ ਜ਼ਮੀਨ ਵੇਚਦਾ ਸੀ ਨਾ ਸੜਕ ਦੇ ਉੱਤੇ, ਉਹ ਇਹ ਸੋਚਦਾ ਸੀ ਬਈ ਬੜਾ ਯਾਰ ਮੈਨੂੰ ਪੈਸਾ ਮਿਲ ਗਿਆ। ਹਾਂ, ਇਹ ਉਦੋਂ ਆਉਂਦਾ ਸੀ ਦਿਮਾਗ 'ਚ, ਉਹ ਪੈਸਾ ਅੱਜ ਉਹ ਜ਼ੀਰੋ ਹੋ ਗਿਆ। ਭਰਾਵੋ, ਜੇ ਅੱਜ ਤੁਸੀਂ ਸੋਚਦੇ ਨਾ ਕਿ ਅੱਜ ਸਾਨੂੰ ਬਹੁਤ ਪੈਸਾ ਮਿਲਦਾ ਸੜਕ ਦੇ ਉੱਤੇ, ਇਹ ਪੈਸਾ ਤੁਹਾਡਾ ਆਉਣ ਵਾਲੇ 5 ਸਾਲਾਂ 'ਚ ਇਹ ਵੀ ਜ਼ੀਰੋ ਹੋ ਜਾਣਾ। ਜ਼ਮੀਨ ਤੁਹਾਨੂੰ ਕਿਤੇ ਮਿਲਣੀ ਨਹੀਂ, ਜੋ ਤੁਸੀਂ ਫਰੰਟ ਏਰੀਆ ਸੜਕਾਂ ਦਾ ਆਪਦਾ ਗਵਾਈ ਜਾਂਦੇ ਆ। ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਚੀਜ਼ ਤੋਂ ਬਾਜ਼ ਆ ਜਾਓ, ਇਹਨਾਂ ਕੋਆਪਰੇਟ ਘਰਾਣਿਆਂ ਨੂੰ ਮਤ ਦਿਓ, ਇਹ ਜ਼ਮੀਨ ਆਪਦੀ ਜ਼ਮੀਨ ਬਚਾ ਕੇ ਰੱਖੋ। ਤੇ ਫਿਰ ਇੱਕ ਵਾਰ ਸਾਰੇ ਮੈਂ ਹਰ ਵਰਗ ਨੂੰ, ਮਜ਼ਦੂਰ ਨੂੰ, ਛੋਟੇ ਕਿਸਾਨ ਨੂੰ, ਛੋਟੇ ਵਪਾਰੀ ਨੂੰ ਬੇਨਤੀ ਕਰਦਾ ਕਿ ਲੜਾਈ ਸਾਰੀ ਆਪਣੀ ਆ, ਇਹ ਆਪਣੇ ਹੱਕਾਂ ਦੀ ਲੜਾਈ ਆ, ਉਹ ਸਾਰੇ ਇਕੱਠੇ ਹੋ ਕੇ ਲੜਾਈ ਲੜੀਏ। ਇਸ ਆਪਣਾ ਜੋ ਆਪਣਾ ਜਰਨੈਲ ਬੈਠਾ ਉੱਥੇ ਭੁੱਖਣ ਭਾਣਾ ਕਿੱਦਾਂ ਕਿੱਦੇ ਦਿਨਾਂ ਤੋਂ ਮਰਨ ਵਰਤਨ ਤੇ ਬੈਠਾ, ਉਹਦਾ ਸਾਥ ਦੇ ਕੇ ਇੱਕ ਹੋ ਕੇ ਆਪਾਂ ਇਹ ਲੜਾਈ ਜਿੱਤ ਦੀ ਵੱਲ ਲੈ ਕੇ ਚੱਲੀਏ ਔਰ ਇਸ ਨੂੰ ਜਿੱਤ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸੰਧਵਾਂ ਤੋਂ ਇਕਾਈ ਦਾ ਪ੍ਰਧਾਨ ਹੋਣ ਦੇ ਨਾਤੇ ਜੋ ਸਾਡਾ ਰੋਸ ਮਾਰਚ ਹੈ, ਇਹ ਸਾਡਾ ਕਿਸੇ ਆਮ ਵਿਅਕਤੀ ਦੇ ਖਿਲਾਫ ਨਹੀਂ, ਸਾਡਾ ਬੀਜੇਪੀ ਸਰਕਾਰ ਦੀ ਅਡਾਨੀ ਅੰਬਾਨੀ ਦੇ ਖਿਲਾਫ ਸਾਡਾ ਇਹ ਰੋਸ ਮੁਜ਼ਾਹਰਾ ਹੈ। ਇਹ ਰੋਸ ਮੁਜ਼ਾਹਰਾ ਪੂਰੇ ਪੰਜਾਬ ਦੇ ਵਿੱਚ ਅੱਜ ਟਰੈਕਟਰਾਂ ਰੋਸ ਮਾਰਚ ਕੀਤਾ ਜਾ ਰਿਹਾ ਹੈ ਔਰ ਸਾਡੀ ਡਿਊਟੀ ਹੈ ਜਿਹੜੀ ਉਹ ਕੋਟਕਪੂਰਾ ਜੋ ਸੈਲੋ ਬਣਿਆ ਅਡਾਨੀ ਅੰਬਾਨੀ ਦੇ, ਇਹਨਾਂ ਦੇ ਗੇਟ ਅੱਗੇ ਸਾਡਾ ਰੋਸ ਮੁਜ਼ਾਹਰਾ ਟਰੈਕਟਰਾਂ ਨੂੰ ਕੀਤਾ ਜਾ ਰਿਹਾ ਹੈ। ਔਰ ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਦੇ ਵਿੱਚ ਭਰਾਵੋ ਇਕੱਲਾ ਕਿਸਾਨ ਨਹੀਂ ਮਰਦਾ, ਤੇ ਇਸ ਦੇ ਵਿੱਚ ਹਰੇਕ ਵਰਗ ਦਾ ਨੁਕਸਾਨ ਹੈ, ਮਜ਼ਦੂਰ ਦਾ, ਆੜ੍ਹਤੀਆਂ ਦਾ, ਸੈਲਰ ਵਾਲਿਆਂ ਦਾ, ਛੋਟਿਆਂ ਦੁਕਾਨਦਾਰਾਂ ਦਾ। ਪਰ ਜੇ ਤੁਹਾਡੇ ਦਿਮਾਗ 'ਚ ਗੱਲ ਇਹ ਹੋਵੇ ਵੀ ਇਕੱਲਾ ਕਿਸਾਨ ਮਰਦਾ, ਇਹ ਤੁਹਾਡਾ ਭੁਲੇਖਾ ਹੈ। ਔਰ ਸਾਡਾ ਜਿਹੜਾ ਜਰਨੈਲ ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਹੜੇ ਹੈ, 2 ਮਹੀਨੇ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਹੈ। ਔਰ ਮੈਂ ਸੈਂਟਰ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਹਾਡੇ ਦਿਮਾਗ 'ਚ ਭੁਲੇਖਾ ਤੁਹਾਨੂੰ ਕੱਢ ਦਿਓ, ਜਦ ਤੱਕ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ ਉਦੋਂ ਤੱਕ ਸਾਡੇ ਸੰਘਰਸ਼ ਐਂ ਚੱਲਦੇ ਰਹਿਣੇ ਆ। ਮਰਨ ਵਰਤ ਦੀ ਲੜੀ ਆ ਸਾਡੀ ਜਿਹੜੀ ਪਹਿਲੇ 122 ਦੀ ਸੀ, ਹੁਣ 152 ਦੀ ਹੋ ਕੇ ਚੱਲੂਗੀ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਤੁਸੀਂ। 14 ਫਰਵਰੀ ਦਾ ਤੁਸੀਂ ਟਾਈਮ ਦਿੱਤਾ ਹੈ, 14 ਫਰਵਰੀ ਤੋਂ ਬਾਅਦ ਅਗਰ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਇਹ ਸੰਘਰਸ਼ ਅਸੀਂ ਹੋਰ ਵੀ ਤੇਜ਼ ਕਰਾਂਗੇ, ਜਿਸ ਦੇ ਵਿੱਚ ਅਣਮਿੱਥੇ ਸਮੇਂ ਲਈ ਰੇਲ ਟਰੈਕ ਜਾਮ ਕਰਾਂਗੇ, ਰੋਡ ਪਈ ਰੋਡ ਪਈ ਦਾ ਰੋਡ ਹੈ, ਸੜਕਾਂ ਉਹ ਵੀ ਜਾਮ ਕਰਾਂਗੇ। ਤੇ ਮੈਂ ਦੁਬਾਰਾ ਸਾਰੇ ਪੰਜਾਬ ਵਾਸੀਆਂ ਦਾ, ਜਿਨ੍ਹਾਂ ਨੇ ਅੱਜ ਟਰੈਕਟਰ ਮਾਰਚ ਦੇ ਵਿੱਚ ਪਾਰਟੀਸਪੇਟ ਬਣੇ ਆ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਸੰਬੰਧ ਆ, ਕੁਝ ਡਾਕਟਰ ਵੀ ਹੈ, ਬਿਜਲੀ ਵਾਲੇ ਵੀ ਆ, ਹੋਰ ਮੇਰੇ ਵੀਰ ਬਹੁਤ ਸਾਰੇ ਹੈਗੇ ਆ, ਉਹਨਾਂ ਦਾ ਸਿੱਧੂਪੁਰ ਜਥੇਬੰਦੀ ਲਈ ਬਹੁਤ ਬਹੁਤ ਧੰਨਵਾਦ ਆ। ਔਰ ਇਹ ਜਿਹੜਾ ਅੱਜ ਦਾ ਮੁਜ਼ਾਹਰਾ ਹੈ, ਇਹ ਸਾਰਾ ਹੀ ਸਿੱਧੂਪੁਰ ਜਥੇਬੰਦੀ ਵੱਲੋਂ 26 ਮਾਰਚ ਦਾ ਰੱਖਿਆ ਗਿਆ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਵਿੱਚ ਹਿੱਸਾ ਪਾਉਣ ਦੇ ਵਿੱਚ ਜਾਂ ਸਾਡੇ ਨਾਲ ਜਿਹੜੇ ਸਹਿਯੋਗ ਕਰ ਰਹੇ।
ਲਓ ਜੀ ਕਿਸਾਨ ਵੀਰੋ, ਅੱਜ ਜੋ 26 ਜਨਵਰੀ ਨੂੰ ਆਪਣਾ ਕਿਸਾਨਾਂ ਦਾ ਰੋਸ ਮਾਰਚ ਆ, ਜਿਹੜੇ ਟਰੈਕਟਰ ਤੁਸੀਂ ਵੇਖ ਸਕਦੇ ਹੋ ਕੋਟਕਪੂਰਾ ਟੂ ਫਰੀਦਕੋਟ ਰੋਡ ਤੇ ਜਿਹੜਾ ਪੁਲ ਬਣਿਆ ਹੈ ਉਹ ਤੇ ਦੇਖ ਸਕਦੇ ਹੋ ਜਿਹੜਾ ਬਹੁਤ ਹੀ ਭਾਰੀ ਮਾਤਰਾ 'ਚ ਕਿਸਾਨ ਵੀਰ ਇਕੱਠੇ ਹੋਏ ਆ। ਸੋ
ਕੋਟਕਪੂਰਾ ਤੋਂ ਸ਼ਾਮ ਲਾਲ ਚਾਵਲਾ ਦੀ ਰਿਪੋਰਟ।